माँ ये मुसलमान ही है ये मुसलमान ही है लॉ भी होगी सिकनी आप अगर किसी ने इसकी तरफ आग उठा के भी देखा ना तो वाहगुरु जी दि सौ मैं इसकी गर्दन उखाड़ दूंगा हाँ माँ मैं आ रहा हूँ माँ मैं आ रहा हूँ ਬਹੁਤ ਜ਼ਿਆਦਾ ਫੇਮਸ ਹੋ ਬਹੁਤ ਜ਼ਿਆਦਾ ਛਾਈ ਹੋਏ ਚਰਚਾ ਦੇ ਵਿੱਚ ਕਿੱਦਾਂ ਦਾ ਲੱਗਦਾ ਇਹ ਚੀਜ਼ ਇਦਾਂ ਲੱਗਦਾ ਵੀ ਬਹੁਤ ਵੱਡੀ ਰਿਸਪਾਂਸਿਬਿਲਟੀ ਆ ਕਿਉਂਕਿ ਬਹੁਤ ਸਾਰੇ ਲੋਕ ਜਾਣਦੇ ਨੇ ਦੇਖਦੇ ਨੇ ਤੇ ਉਹ ਉਮੀਦ ਕਰਦੇ ਨੇ ਵੀ ਆਪਾਂ ਵਧੀਆ ਕੰਟੈਂਟ ਉਹਨਾਂ ਸਾਹਮਣੇ ਪੇਸ਼ ਕਰੀਏ ਨਾ ਸ਼ਿੰਚਨ ਦੀ ਵੌਇਸ ਚ ਬਣਾਇਆ ਸੀ ਵੀਡੀਓ ਊ ਏਹੇਹੇਹੇ ਜ਼ਰ ਵੀ ਇੱਕ ਕੇ ਪੀਤਾ ਤਾਂ ਕੀ ਪੀਤਾ ਊ ਇਸ਼ਕ ਸੋਚ ਕੇ ਕੀਤਾ ਤਾਂ ਕੀ ਕੀਤਾ ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੀ ਭੁੱਲਿਆ ਪਿਆਰ ਵੀ ਜੇ ਲਾਲਚਨਾ ਕੀਤਾ ਤਾਂ ਕੀ ਕੀਤਾ ਓ ਏਹੇਹੇਹੇ ਏ ਜਦੋਂ ਇਹ ਵਾਲੀ ਵੀਡੀਓ ਮੈਂ ਅਪਲੋਡ ਕੀਤੀ ਸੀ ਇੰਸਟਾਗ੍ਰam ਤੇ ਉਦੋਂ ਕਾਫੀ ਲੋਕਾਂ ਨੇ ਪਸੰਦ ਵੀ ਕੀਤੀ ਤੇ ਕਾਫੀ ਲੋਕਾਂ ਨੇ ਥੱਲੇ ਬੁਰਾ ਭਲਾ ਵੀ ਕਿਹਾ ਸਪੈਸ਼ਲੀ ਆਪਣੀ ਕਮਿਊਨਿਟੀ ਦੇ ਬੰਦਿਆਂ ਨੇ ਕਿਉਂਕਿ ਉਹਨਾਂ ਨੇ ਕਿਹਾ ਵੀ ਤੂੰ ਸਰਦਾਰ ਹੋ ਕੇ ਕਿੱਦਾਂ ਦੇ ਕੰਮ ਕਰਦਾ ਕਈ ਵਾਰੀ ਜਦੋਂ ਮੂਡ ਜਿਹਾ ਅਫਸਟ ਹੁੰਦਾ ਮੈਂ ਰਿਪਲਾਈ ਕਰ ਦਿੰਦਾ ਹੁੰਨਾ ਕਈ ਵਾਰੀ ਉਹਨਾਂ ਨੂੰ ਕਈ ਵਾਰੀ ਇਗਨੋਰ ਹੀ ਕਰਦਾ ਹੁੰਨਾ ਕੀ ਕਹਿੰਦੇ ਇੱਕ ਕਲਾਕਾਰ ਦੇ ਅੰਦਰ ਜਿੰਨਾ ਮਰਜੀ ਟੈਲੈਂਟ ਹੋਵੇ ਪਰ ਪੈਸਿਆਂ ਨੂੰ ਜ਼ਿਆਦਾ ਮੇਅ ਦਿੱਤੀ ਜਾਂਦੀ ਏ ਕਿ ਪੈਸੇ ਹੋਣਗੇ ਤੇ ਇਹ ਅੱਗੇ ਕੰਮ ਕਰੂਗਾ ਉਹ ਤੁਹਾਡੇ ਨਾਲ ਕੁਛ ਇਦਾਂ ਦਾ ਹੋਇਆ ਇੱਕ ਮੂਵੀ ਸੀਗੀ ਬਾਲੀਵੁੱਡ ਦੀ ਉਹਦੇ ਚ ਆਡੀਸ਼ਨ ਦਿੱਤਾ ਸੀ ਉਹਨਾਂ ਨੇ ਕਿਹਾ ਸੀ ਵੀ ਇੰਨੇ ਪੈਸੇ ਦੋ ਤੁਹਾਡਾ ਰੋਲ ਅਸੀਂ ਫਰੰਟ ਤੇ ਰੱਖ ਦਾਂਗੇ ਬਟ ਫਿਰ ਮੈਂ ਸੋਚਿਆ ਵੀ ਯਾਰ ਕਲਾਕਾਰ ਨੂੰ ਪੈਸੇ ਮਿਲਦੇ ਆ ਉਹ ਦਿੰਦਾ ਨਹੀਂ ਹੁੰਦਾ ਚੱਕਰ ਚ ਪਿਆ ਹੀ ਨੇ ਵਿੱਚ ਜਿੱਥੇ ਪੈਸੇ ਦੇ ਕੇ ਸਪੈਸ਼ਲ ਅੱਗੇ ਆਉਣਾ ਪਵੇ ਕਿਉਂਕਿ ਇਹ ਆਪਣੀ ਹੀ ਇਨਸਲਟ ਆ ਇੱਕ ਆਰਟਿਸਟ ਦੀ ਸੀਰੀਅਲ ਨਾ ਕੀਤੇ ਹੋਏ ਨੇ ਜੀ ਪੰਜਾਬੀ ਤੇ ਇੱਕ ਕਸਮਨੂ ਖਾਣੀ ਤੇ ਇੱਕ ਵਲੈਤੀ ਭਾਪੀ ਤੇ ਉੱਥੇ ਐਕਸਪੀਰੀਅੰਸ ਬਹੁਤ ਵਧੀਆ ਸੀ ਡਿਫਰੈਂਟ ਸੀਗਾ ਕਿਉਂਕਿ ਉੱਥੇ ਆਫ ਕੌਰਸ ਬਹੁਤ ਸਾਰੇ ਲੋਕੀ ਵੀ ਹੁੰਦੇ ਨੇ ਹਨਾ ਤੇ ਉੱਥੇ ਫਰਕ ਬਹੁਤ ਆ ਬਟ ਉੱਥੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਆਪਾਂ ਨੂੰ ਹਾਂਜੀ ਅਸਲੀ ਕਲਾਕਾਰੀ ਤਾਂ ਉੱਥੇ ਹੀ ਇੰਦਜੀ ਜੀ ਜੇ ਗੱਲ ਕੀਤੀ ਜਾਵੇ ਕਮੈਂਟਸ ਤੇ ਬਹੁਤ ਜ਼ਿਆਦਾ ਨੈਗੇਟਿਵ ਕਮੈਂਟਸ ਵੀ ਆਉਂਦੇ ਨੇ ਮੋਸਟਲੀ ਸਰਦਾਰਾਂ ਨੂੰ ਉਹਨਾਂ ਦੀ ਜਿਹੜੀ ਪਾਗਾ ਟਰਬਨ ਤੋਂ ਹੀ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਮੇਰਾ ਖਿਆਲ ਆਡੀਅנס ਦਾ ਜਿਹੜਾ ਵਿਊ ਪੁਆਇੰਟ ਹੁੰਦਾ ਨਾ ਉਹਦੀ ਰਿਸਪੈਕਟ ਕਰਨੀ ਚਾਹੀਦੀ ਆ ਬਟ ਜੇ ਤੁਸੀਂ ਕ੍ਰਿਟਿਸਾਈਜ਼ ਵੀ ਕਿਸੇ ਨੂੰ ਗਾਲਾਂ ਕੱਢ ਕੇ ਕਰ ਰਹੇ ਹੋ ਉਹ ਤਾਂ ਬਹੁਤ ਗਲਤ ਗੱਲ ਆ ਅਛਤੇ ਲੁਸੜ ਜਾਂਦੀ ਵਾਰ ਦਾ ਸਲਾਮ ਇਹ ਹੀ ਸਾਡ ਪਿਆਰ ਦਾ ਸੁਨੇਹਾ ਤੇਰੇ ਨਾਮ ਸਾਨੂੰ ਤੇਰੀ ਯਾਦ ਆਉਂਦੀ ਰਾਣੀ ਸੁਭਾਸ਼ਾ ਅੱਛਾ ਤੈਨੂੰ ਸਾਡਾ ਜੰਦੀ ਵਾਰ ਦਾ ਸਲ ਸਸ਼ੀਗਲ ਜੀ ਤੁਸੀਂ ਦੇਖ ਰਹੇ ਤੁਸੀਂ ਹੀ ਹੈਡਲਾਈਨ ਤਾਂ ਮੈਂ ਹਾਂ ਨਿਹਮਲੇ ਅੱਜ ਸਾਡੇ ਨਾਲ ਨਾ ਤਾਂ ਰਿਤਿਕ ਰੋਸ਼ਨ ਮੌਜੂਦ ਨੇ ਨਾ ਹੀ ਸਿੰਚੇਨ ਮੌਜੂਦਾ ਅੱਜ ਸਾਡੇ ਨਾਲ ਇੱਕ ਆਮ ਇਨਸਾਨ ਜਿਹੜਾ ਆ ਜਿਹੜੇ ਕਿ ਬਹੁਤ ਵੱਡਾ ਕਲਾਕਾਰ ਆ ਉਹ ਮੌਜੂਦ ਨਹੀਂ ਪਰ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਜਿਹੜੀ ਆ ਮਿਮਿਕਰੀ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਜਿਹੜੇ ਲਾਈਫ ਦਾ ਐਕਸਪੀਰੀਅੰਸ ਆ ਉਹਨਾਂ ਬਾਰੇ ਵੀ ਗੱਲ ਕਰਾਂਗੇ ਤੇ ਆਈਏ ਉਹਨਾਂ ਨਾਲ ਗੱਲ ਕਰਦੇ ਆ ਤੇ ਤੁਹਾਡੇ ਵੀ ਕਰਾਂਦੇ ਆ ਸੋ ਅੱਜ ਸਾਡੇ ਨਾਲ ਇੰਦਰ ਡੈਮੀ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਤੇ ਤੁਹਾਡੇ ਵੀ ਕਰਾਂਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਬਹੁਤ ਵਧੀਆ ਤੁਸੀਂ ਹਾਂ ਸਭ ਤੋਂ ਪਹਿਲਾਂ ਡੈਮੀ ਦਾ ਮਤਲਬ ਕੀ ਹੈ ਡੈਮੀ ਐਕਚੁਅਲੀ ਇੱਕ ਚਾਈਨੀਜ਼ ਵਰਡ ਆ ਤੇ ਜੀ ਦਾ ਮਤਲਬ ਹੁੰਦਾ ਦੋਸਤ ਤੁਸੀਂ ਆਪਣੇ ਨਾਮ ਦੇ ਪਿੱਛੇ ਡੈਮੀ ਲਾਇਆ ਹੋ ਹਾਂਜੀ ਹਾਂਜੀ ਇੰਦਰ ਡੈਮੀ ਉਹ ਇਸ ਕਰਕੇ ਕਿਉਂਕਿ ਸੋਸ਼ਲ ਮੀਡੀਆ ਤੇ ਥੋੜਾ ਜਿਹਾ ਅਲੱਗ ਜਾ ਨਾਮ ਚਾਹੀਦਾ ਹੁੰਦਾ ਮੈਨੂੰ ਲੱਗਦਾ ਤੇ ਇਸ ਕਰਕੇ ਫਿਰ ਮੈਂ ਉਹ ਰੱਖਿਆ ਹੋਇਆ ਇੰਦਰ ਡੈਮੀ ਮੈਨੂੰ ਵਧੀਆ ਲੱਗਦਾ ਇਸ ਕਰਕੇ ਅੱਜਕਲ ਬਹੁਤ ਜ਼ਿਆਦਾ ਫੇਮਸ ਹੋ ਬਹੁਤ ਜ਼ਿਆਦਾ ਛਾਈ ਹੋਏ ਚਰਚਾ ਦੇ ਵਿੱਚ ਕਿੱਦਾਂ ਦਾ ਲੱਗਦਾ ਇਹ ਚੀਜ਼ ਦੀ ਨਹੀਂ ਫਿਲਹਾਲ ਫੇਮਸ ਤਾਂ ਮੈਂ ਹੈ ਨਹੀਂ ਇੰਨਾ ਕਿਉਂਕਿ ਫੇਮਸ ਦਾ ਮਤਲਬ ਤਾਂ ਕੁਝ ਹੋਰ ਹੁੰਦਾ ਵੀ ਮਤਲਬ ਸਾਰੇ ਲੋਕੀ ਜਾਣਦੇ ਹਣ ਉਹਨੂੰ ਪਪੂਲਰ ਕਹਿੰਦੇ ਨੇ ਬਟ ਫਿਰ ਵੀ ਕੋਸ਼ਿਸ਼ ਕਰ ਰਿਹਾ ਮੈਨੂੰ ਕਾਫੀ ਹੱਦ ਤੱਕ ਲੋਕ ਜਾਣਦੇ ਨੇ ਪਛਾਣਦੇ ਨੇ ਅੱਛਾ ਲੱਗਦਾ ਮੈਨੂੰ ਤੇ ਇਦਾਂ ਲੱਗਦਾ ਵੀ ਬਹੁਤ ਵੱਡੀ ਰਿਸਪੌਂਸਿਬਿਲਟੀ ਆ ਕਿਉਂਕਿ ਬਹੁਤ ਸਾਰੇ ਲੋਕ ਜਾਣਦੇ ਨੇ ਦੇਖਦੇ ਨੇ ਤੇ ਉਹ ਉਮੀਦ ਕਰਦੇ ਨੇ ਵੀ ਆਪਾਂ ਵਧੀਆ ਕੰਟੈਂਟ ਉਹਨਾਂ ਸਾਹਮਣੇ ਪੇਸ਼ ਕਰੀਏ ਨਾ ਤੇ ਉਸ ਚੀਜ਼ ਦੀ ਬਹੁਤ ਜ਼ਿੰਮੇਵਾਰੀ ਹੁੰਦੀ ਆ ਥੋੜੀ-ਥੋੜੀ ਕਦੇ-ਕਦੇ ਸਟ੍ਰੈਸ ਵੀ ਹੁੰਦਾ ਵੀ ਲਗਾਤਾਰ ਕੋਈ ਚੀਜ਼ ਕੰਟੈਂਟ ਕ੍ਰੀਏਟ ਕਰਨਾ ਤੇ ਮਤਲਬ ਬਹੁਤ ਦਿਮਾਗ ਵੀ ਲੱਗਦਾ ਕਈ ਵਾਰੀ ਨਹੀਂ ਲੋਕਾਂ ਨੂੰ ਪਸੰਦ ਹੁੰਦਾ ਤਾਂ ਲੋਕੀ ਕਈ ਵਾਰੀ ਸਾਂਭ ਲੈਂਦੇ ਨੇ ਗੱਲ ਤੇ ਕੋਈ ਨਹੀਂ ਆਰਟਿਸਟ ਆ ਕੋਈ ਨਹੀਂ ਅਗਲੀ ਵਾਰੀ ਵਧੀਆ ਕਰੂਗਾ ਤੇ ਵਧੀਆ ਲੱਗਦਾ ਮੈਨੂੰ ਇਹ ਸਾਰਾ ਅੱਛਾ ਤੁਸੀਂ ਆਵਾਜ਼ਾਂ ਘੜ ਲੈਂਦੇ ਹੋ ਡਿਫਰੈਂਟ ਡਿਫਰੈਂਟ ਟਾਈਪ ਦੀ ਅੱਜ ਸਾਡੇ ਦਰਸ਼ਕਾਂ ਨੂੰ ਕਿਹੜੀ ਆਵਾਜ਼ ਜਿਹੜੀ ਹੈ ਸੁਣਾਉਣ ਵਾਲਿਓ ਮੈਂ ਲਾਸਟ ਇੱਕ ਵੀਡੀਓ ਪਾਈ ਸੀ ਰਿਤਿਕ ਰੋਸ਼ਨ ਦੀ ਤੇ ਗਦਰ ਮੂਵੀ ਦਾ ਡਾਇਲੋਗ ਬੋਲਿਆ ਸੀ ਉਹ ਚੋਣਾ ਨੇ ਤੇ ਉਹ ਮੈਂ ਸੁਣਾ ਦਿੰਨਾ ਤੁਹਾਨੂੰ ਵੀ ਰਿਤਿਕ ਰੋਸ਼ਨ ਜਿਹੜੇ ਕੋਈ ਮਿਲ ਗਿਆ ਫਿਲਮ ਸੀਗੇ ਰੋਹਿਤ ਮਹਿਰਾ ਜੋ ਗਦਰ ਫਿਲਮ ਦਾ ਡਾਇਲੋਗ ਬੋਲਣਗੇ ਤਾਂ ਕਿਵੇਂ ਬੋਲਣਗੇ ਮਾਂ ਇਹ ਮੁਸਲਮਾਨੀ ਹੈ ਇਹ ਮੁਸਲਮਾਨੀ ਹੈ ਲੋਭੀ ਹੋ ਗਈ ਸੀ ਕਿ ਨਹੀਂ ਆ ਬੜੇ ਕਿਸੀ ਦੀ ਨਸਕੀ ਤਰਫ ਆਕ ਉਠਾ ਕੇ ਵੀ ਦੇਖਾ ਨਾ ਤਾਂ ਵਾਇਗਰੂ ਜੀ ਦੀ ਸੌ ਮੈਂ ਇਸ ਕੀ ਕਰ ਦਨੂ ਖਾੜ ਦੂੰਗਾ ਹਾਂ ਮਾਂ ਮੈਂ ਆ ਰਹਾ ਮੈਂ ਆ ਰਹਾ ਕੀ ਬਾਤ ਹੈ ਕੀ ਬਾਤ ਹੈ ਵੀਕਰੀ ਬਿਲਕੁਲ ਐਂ ਲੱਗ ਰਹੀ ਹੈ ਕਿ ਜਿਵੇਂ ਕਿ ਰਿਤਿਕ ਰੋਸ਼ਨ ਇੱਥੇ ਹੀ ਹੋਣ ਸਾਡੇ ਸਾਹਮਣੇ ਕਿੰਨੇ ਕਮੈਂਟਸ ਮਿਲਦੇ ਨੇ ਜਦੋਂ ਇਹ ਵਾਲੀ ਵੀਡੀਓ ਮੈਂ ਅਪਲੋਡ ਕੀਤੀ ਸੀ ਇੰਸਟਾਗ੍ਰਾਮ ਤੇ ਉਦੋਂ ਕਾਫੀ ਲੋਕਾਂ ਨੇ ਪਸੰਦ ਵੀ ਕੀਤੀ ਤੇ ਕਾਫੀ ਲੋਕਾਂ ਨੇ ਥੱਲੇ ਬੁਰਾ ਭਲਾ ਵੀ ਕਿਹਾ ਸਪੈਸ਼ਲੀ ਆਪਣੀ ਕਮਿਊਨਿਟੀ ਦੇ ਬੰਦਿਆਂ ਨੇ ਕਿਉਂਕਿ ਇਹ ਉਹਨਾਂ ਨੇ ਕਿਹਾ ਵੀ ਤੂੰ ਸਰਦਾਰ ਹੋ ਕੇ ਕਿੱਦਾਂ ਦੇ ਕੰਮ ਕਰਦਾ ਜੀ ਮੋਸਟਲੀ ਤਾਂ ਮੈਂ ਇਗਨੋਰ ਕੀਤਾ ਹੈ ਕਮੈਂਟ ਕਿਉਂਕਿ ਮੈਨੂੰ ਲੱਗਦਾ ਵੀ ਆਰਟਿਸਟ ਲਈ ਕੋਈ ਮਤਲਬ ਸਪੈਸ਼ਲ ਧਰਮ ਨਹੀਂ ਹੁੰਦਾ ਆਰਟਿਸਟ ਹਰ ਧਰਮ ਦਾ ਹੀ ਹੁੰਦਾ ਤੇ ਜੇ ਕੋਈ ਪ੍ਰੈਜ਼ੈਂਟ ਕੋਈ ਕਲਾ ਕਰ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰੋ ਜੇ ਨਹੀਂ ਪਸੰਦ ਤਾਂ ਇਗਨੋਰ ਕਰ ਦਿਓ ਪਰ ਕੁਝ ਬੁਰਾ ਭਲਾ ਨਹੀਂ ਕਹਿਣਾ ਚਾਹੀਦਾ ਸੋ ਕਈ ਵਾਰੀ ਜਦੋਂ ਮੂਡ ਜਬ ਅਫਸਰਟ ਹੁੰਦਾ ਮੈਂ ਰਿਪਲਾਈ ਕਰ ਦਿੰਦਾ ਹੁੰਨਾ ਕਈ ਵਾਰੀ ਉਹਨਾਂ ਨੂੰ ਕਈ ਵਾਰੀ ਇਗਨੋਰ ਹੀ ਕਰਦਾ ਹੁੰਨਾ ਅਸੀਂ ਜਦੋਂ ਨੈਗੇਟਿਵ ਕਮੈਂਟਸ ਮਿਲਦੇ ਨੇ ਕਿੱਦਾਂ ਦਾ ਲੱਗਦਾ ਹੈ ਵੀ ਇਦਾਂ ਲੱਗਦਾ ਵੀ ਡੀਮੋਟੀਵੇਟ ਹੋ ਰਿਹਾ ਬਹੁਤ ਜ਼ਿਆਦਾ ਟੁੱਟ ਜਾਂਦੇ ਹਾਂ ਕਿ ਯਾਰ ਹੁਣ ਨਹੀਂ ਵੀਡੀਓ ਬਣਾਣੀ ਆ ਹੁਣ ਨਹੀਂ ਇਦਾਂ ਦੇ ਉਹ ਕਰਨੇ ਕਿਤੇ ਨਾ ਕਿਤੇ ਹੁੰਦਾ ਹੈ ਇਦਾਂ ਨਹੀਂ ਕਮੈਂਟਸ ਨਾਲ ਨਹੀਂ ਮੈਂ ਡੀਮੋਟੀਵੇਟ ਹੁੰਦਾ ਬਟ ਕਦੇ-ਕਦੇ ਜਦੋਂ ਕੋਈ ਵੀਡੀਓ ਬਣਾਤੀ ਤੇ ਉਹਦੀ ਪ੍ਰੋਪਰ ਲੋਕਾਂ ਤੱਕ ਰੀਚ ਨਹੀਂ ਗਈ ਬਹੁਤ ਮਿਹਨਤ ਨਾੜੀ ਹੁੰਦੀ ਆ ਤੇ ਲੋਕਾਂ ਤੱਕ ਪਹੁੰਚਦੀ ਨਹੀਂ ਵੀਡੀਓ ਫਿਰ ਲੱਗਦਾ ਯਾਰ ਵੀ ਕੀ ਮਤਲਬ ਇਨੀ ਮਿਹਨਤ ਕੀਤੀ ਤੇ ਲੋਕਾਂ ਤੱਕ ਪਹੁੰਚੀ ਵੀ ਨਹੀਂ ਫਿਰ ਹੁੰਦਾ ਹੁੰਦਾ ਵੀ ਛੱਡ ਯਾਰ ਇਹ ਕੀ ਕਰਨਾ ਕੋਈ ਹੋਰ ਕੰਮ ਕਰਦੇ ਆ ਬਟ ਫਿਰ ਨਹੀਂ ਮੇਰਾ ਕਦੇ-ਕਦੇ ਲੱਗਦਾ ਵੀ ਨਹੀਂ ਯਾਰ ਮਤਲਬ ਕਰਨਾ ਤਾਂ ਕਰਨਾ ਹੀ ਹੈ ਬਸ ਜੋ ਮਰਜ਼ੀ ਹੋ ਜਾਏ ਹਾਂਜੀ ਹਿੰਮਤ ਨਹੀਂ ਹਾਰਨੀ ਫਰਸਟ ਵੀਡੀਓ ਕਦੋਂ ਤੇ ਕਿਹੜੀ ਉਮਰ ਦੇ ਵਿੱਚ ਤੇ ਕਿਹੜੇ ਸਾਲ ਦੇ ਵਿੱਚ ਸਟਾਰਟ ਕੀਤੀ ਸੀ ਬਣਾਣੀ ਅ ਫਰਸਟ ਵੀਡੀਓ ਜਿਹੜੀ ਮੈਂ ਬਣਾਈ ਸੀ 2016 ਤੋਂ ਸਟਾਰਟ ਕੀਤੀ ਸੀਗੀ ਆਪਣੇ ਦੋਸਤਾਂ ਨਾਲ ਬਣਾਉਂਦਾ ਹੁੰਦਾ ਸੀ ਵੀਡੀਓਜ਼ ਮੈਂ ਤੇ ਉਸ ਤੋਂ ਬਾਅਦ ਉਦੋਂ ਅ ਥੋੜਾ ਬਹੁਤਾ ਕਨਫਲਿਕਟ ਹੋ ਗਿਆ ਸਾਡੇ ਵਿੱਚ ਮੇਰੇ ਤੇ ਫਰੈਂਚ ਤੇ ਫਿਰ ਉਸ ਤੋਂ ਬਾਅਦ ਕਾਫੀ ਗੈਪ ਪੈ ਗਿਆ ਤੇ ਫਿਰ ਆਈ 2021 'ਚ ਰੀਲਸ ਵੀਚ ਆਈ ਸੀ ਆਈ ਗੈਸ ਜਦੋਂ ਟਿਕਟੌਕ ਪੈਨ ਹੋਇਆ ਸੀ ਉਸ ਤੋਂ ਬਾਅਦ ਤੇ ਫਿਰ 2021 ਤੋਂ ਮੈਂ ਸਟਾਰਟ ਕੀਤੀ ਸੀ ਵੀਡੀਓਜ਼ ਬਣਾਉਣੀਆਂ ਇੰਸਟਾਗ੍ਰ ਤੇ ਉਸ ਤੋਂ ਬਾਅਦ ਬਸ ਬਣਾਉਂਦਾ ਕਿ ਤੇ ਹੌਲੀ ਹੌਲੀ ਮੇਰਾ ਜਿਹੜਾ ਕਰੇਜ਼ ਹੋਰ ਵੱਧਾ ਕਿ ਵੀਡੀਓਜ਼ ਨੂੰ ਲੈ ਕੇ ਜੀ ਤੇ ਕਾਫੀ ਤੁਸੀਂ ਐਕਟਿੰਗ ਵੀ ਕੀਤੀ ਹੋਈ ਹੈ ਸੀਰੀਅਲ ਦੇ ਵਿੱਚ ਵੀ ਕੰਮ ਕੀਤਾ ਹੋਇਆ ਮੂਵੀ ਦੇ ਵਿੱਚ ਵੀ ਕੰਮ ਕੀਤਾ ਗਿਆ ਕੀਤਾ ਹੋਇਆ ਕਿਦਾਂ ਦਾ ਐਕਸਪੀਰੀਅੰਸ ਰਿਹਾ ਕਿਦਾਂ ਦਾ ਜੇ ਆਪਾਂ ਗੱਲ ਕਰੀਏ ਕੀ ਕੀ ਚੀਜ਼ਾਂ ਤੁਸੀਂ ਫੇਸ ਕੀਤੀਆਂ ਉਸ ਦੇ ਸੀਰੀਅਲ 'ਚ ਮੈਂ ਕੀਤੇ ਹੋਏ ਨੇ ਜੀ ਪੰਜਾਬੀ ਤੇ ਇੱਕ ਖਸਮਾ ਨੂੰ ਖਾਣੀ ਤੇ ਇੱਕ ਵਲੈਤੀ ਭਾਬੀ ਤੇ ਉੱਥੇ ایکسپੀਰੀਅੰਸ ਬਹੁਤ ਵਧੀਆ ਸੀ ਡਿਫਰੈਂਟ ਸੀਗਾ ਕਿਉਂਕਿ ਉੱਥੇ ਆਫ ਕੌਰਸ ਬਹੁਤ سارے ਲੋਕੀ ਵੀ ਹੁੰਦੇ ਨੇ ਹਨਾ ਤੇ ਘਰੇ ਤਾਂ ਚਲੋ ਆਪਾਂ ਰੀਲਸ ਆਪ ਹੀ ਕ੍ਰੀਏਟ ਕਰਦੇ ਆ ਕੈਮਰਾ ਟ੍ਰਾਈਪੋਡ ਤੇ ਰੱਖ ਕੇ ਪਰ ਉੱਥੇ ਬੜੇ سارے ਲੋਕ ਹੁੰਦੇ ਨੇ ਕੈਮਰਾ ਟੈਕਨੀਕਲ ਚੀਜ਼ਾਂ ਹੁੰਦੀਆਂ ਨੇ ਕੁਝ ਕੁਝ ਵੀ ਕਿਵੇਂ ਕਿਵੇਂ ਆਪਾਂ ਕੈਮਰੇ ਨੂੰ ਫੇਸ ਕਰਨਾ ਕਿਵੇਂ ਕਿਵੇਂ ਡਾਇਲੌਗ ਡਿਲੀਵਰੀ ਦੇਣੀ ਹੈ ਹਨਾ ਤੇ ਪਿੱਛੇ ਹੌਲੀ ਉੱਚੀ ਇਹ ਚੀਜ਼ਾਂ ਹੁੰਦੀਆਂ ਨੇ ਤੇ ਉੱਥੇ ਫਰਕ ਬਹੁਤ ਆ ਬਟ ਉੱਥੇ ਸਿੱਖਣ ਨੂੰ ਬਹੁਤ ਕੁਝ ਮਿਲਦਾ ਆਪਾਂ ਨੂੰ ਹਾਂਜੀ ਅਸਲੀ ਕਲਾਕਾਰੀ ਤਾਂ ਉੱਥੇ ਹੀ ਅਸਲੀ ਹਾਂਜੀ ਹਾਂਜੀ ਮੂਵੀ ਦੇ ਵਿੱਚ ਵੀ ਕੰਮ ਕੀਤਾ ਹੋਇਆ ਤੁਸੀਂ ਤੇ ਇਹ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਜਿਹੜੇ ਗੱਲ ਕੀਤੀ ਜਾਵੇ ਕਲਾਕਾਰੀ ਦੀ ਅੱਜ ਕੱਲ ਪੈਸਿਆਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ ਕਿ ਪੈਸੇ ਲੈ ਕੇ ਹੀ ਕਹਿੰਦੇ ਇੱਕ ਕਲਾਕਾਰ ਦੇ ਅੰਦਰ ਜਿੰਨਾ ਮਰਜੀ ਟੈਲੈਂਟ ਹੋਵੇ ਪਰ ਪੈਸਿਆਂ ਨੂੰ ਜ਼ਿਆਦਾ ਮੇਅ ਦਿੱਤੀ ਜਾਂਦੀ ਹੈ ਕਿ ਪੈਸੇ ਹੋਣਗੇ ਤੇ ਇਹ ਅੱਗੇ ਕੰਮ ਕਰੂਗਾ ਉਹ ਤੁਹਾਡੇ ਨਾਲ ਕੁਝ ਇਦਾਂ ਦਾ ਹੋਇਆ ਹਾਂਜੀ ਇੱਕ ਵਾਰ ਹੋਇਆ ਸੀਗਾ ਇੱਕ ਮੂਵੀ ਸੀਗੀ ਬਾਲੀਵੁੱਡ ਦੀ ਉਹਦੇ ਚੋਡਿਸ਼ਨ ਦਿੱਤਾ ਸੀ ਉਹਨਾਂ ਨੇ ਕਿਹਾ ਸੀ ਵੀ ਇੰਨੇ ਪੈਸੇ ਦੋ ਤੁਹਾਡਾ ਰੋਲ ਅਸੀਂ ਫਰੰਟ ਤੇ ਰੱਖ ਦਾਂਗੇ ਜੀ ਬਟ ਫਿਰ ਮੈਂ ਸੋਚਿਆ ਵੀ ਯਾਰ ਕਲਾਕਾਰ ਨੂੰ ਪੈਸੇ ਮਿਲਦੇ ਆ ਉਹ ਦਿੰਦਾ ਨਹੀਂ ਹੁੰਦਾ ਇਹ ਚੀਜ਼ ਉਲਟ ਹੋ ਜੂਗੀ ਫਿਰ ਮੈਂ ਉਹ ਰਿਜੈਕਟ ਹੀ ਕਰਤੀ ਸੀ ਚੀਜ਼ ਉਸ ਤੋਂ ਬਾਅਦ ਮੈਂ ਕਦੇ ਇਦਾਂ ਦੀ ਚੱਕਰ ਚ ਪਿਆਈ ਨਹੀਂ ਵਿੱਚ ਜਿੱਥੇ ਪੈਸੇ ਦੇ ਕੇ ਸਪੈਸ਼ਲ ਅਗੇ ਆਉਣਾ ਪਵੇ ਕਿਉਂਕਿ ਇਹ ਆਪਣੀ ਹੀ ਇਨਸਲਟ ਆ ਇੱਕ ਆਰਟਿਸਟ ਦੀ ਕਿਉਂਕਿ ਆਰਟਿਸਟ ਵੀ ਇੱਕ ਜਿਵੇਂ ਡਾਕਟਰ ਹੁੰਦਾ ਇਹ ਪ੍ਰੋਫੈਸ਼ਨ ਹੀ ਆ ਇੱਕ ਤਰ੍ਹਾਂ ਦਾ ਤੇ ਅਸੀ ਕਿ ਪੈਸੇ ਦੇਖੀਏ ਅਸੀਂ ਲਾਵਾਗੇ ਪੈਸੇ ਹਾਂਜੀ ਇੰਦਰ ਜੀ ਇਹੀ ਲਾਈਨ ਕਿ ਚੂਸ ਕੀਤੀ ਕਿਉਂਕਿ ਐਕਟਿੰਗ ਇੱਕ ਐਦਾ ਦੀ ਕਲਾ ਹੈ ਕੋਈ ਹਰ ਕੋਈ ਨਹੀਂ ਅੰਡਰਸਟੈਂਡ ਕਰ ਪਾਂਦਾ ਕਿਉਂਕਿ ਘਰ ਦੇ ਵੀ ਕਿਤੇ ਨਾ ਕਿਤੇ ਕਹਿੰਦੇ ਇਹਦੇ ਵਿੱਚ ਰੱਖਿਆ ਕੀ ਹੈ ਰਿਸ਼ਤੇਦਾਰ ਵੀ ਤੇ ਹੋਰ ਵੀ ਜਦੋਂ ਵੀ ਤੁਸੀਂ ਸਰਕਲ ਦੇ ਵਿੱਚ ਜਾਂਦੇ ਹੋ ਉਹਨਾਂ ਨੇ ਇਹੀ ਕਹਿਣਾ ਕਿ ਇਹ ਤੇਰੇ ਲਈ ਸਹੀ ਨਹੀਂ ਹੈਗੀ ਇਸ ਕਰਕੇ ਲਾਈਨ ਵਿੱਚ ਮੈਂ ਆਇਆ ਸੀਗਾ ਕਿਉਂਕਿ ਮੈਨੂੰ ਪਹਿਲਾਂ ਤਾਂ ਪਤਾ ਹੀ ਨਹੀਂ ਸੀ ਕਿ ਮੇਰੇ ਚਾਹ ਚੀਜ਼ ਵੀ ਹੈਗੀ ਆ ਜੀ ਜਦੋਂ ਮੈਂ ਛੋਟਾ ਹੁੰਦਾ ਸੀ ਨਾ ਉਦੋਂ ਨਵੇਂ-ਨਵੇਂ ਫੋਨ ਆਏ ਸੀ ਕੈਮਰੇ ਵਾਲੇ ਤੇ ਮੇਰੇ ਚਾਚੂ ਨੇ ਫੋਨ ਲਿਆ ਸੀਗਾ N72 Nokia ਦਾ ਉਹਦੇ ਵਿੱਚ ਕੈਮਰਾ ਸੀ ਤੇ ਉਹ ਜਦੋਂ ਕੈਮਰੇ 'ਚ ਮੈਂ ਵੀਡੀਓ ਬਣਾਉਦਾ ਹੁੰਦਾ ਸੀ ਕੈਮਰਾ ਸਾਈਡ ਤੇ ਰੱਖ ਕੇ ਉਦੋਂ ਟ੍ਰਾਈਪੋਡ ਤਾਂ ਹੁੰਦੇ ਨਹੀਂ ਸੀ ਨਾ ਪਤਾ ਸੀ ਕੁਝ ਤੇ ਉਦੋਂ ਮੈਂ ਬਣਾ ਕੇ ਵੀਡੀਓਜ਼ ਆਪਣੇ ਹੀ ਨੱਚਦਾ ਸੀ ਕਦੇ ਕੁਝ ਕਰ ਲਿਆ ਕਦੇ ਕੋਈ ਕੈਰੇਕਟਰ ਜਿਹਾ ਪਲੇ ਕਰ ਲਿਆ ਉਦਾਂ ਹੀ ਤੇ ਉਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਸੀ ਕੈਮਰੇ ਸਾਹਮਣੇ ਆਉਣਾ ਫਿਰ ਆਪਣੇ ਆਪ ਨੂੰ ਦੇਖਣਾ ਫਿਰ ਮੈਂ ਉਹ ਚੀਜ਼ ਘਰੇ ਦਿਖਾਈ ਘਰ ਦੇ ਕਹਿੰਦੇ ਇਹ ਤਾਂ ਬੜੀ ਸੋਹਣੀ ਐਕਟਿੰਗ ਕਰਦਾ ਯਾਰ ਇਹ ਤਾਂ ਬੜਾ ਸੋਹ ਤੇ ਉੱਥੋਂ ਮੈਨੂੰ ਮੇਰੇ ਖਿਆਲ ਸ਼ੌਂਕ ਮੇਰਾ ਜਿਹੜਾ ਹੈਗਾ ਪੈਦਾ ਜਾ ਹੋਇਆ ਸੀਗਾ ਮੈਨੂੰ ਪਤਾ ਲੱਗਿਆ ਸੀ ਵੀ ਆਹ ਚੀਜ਼ ਸ਼ਾਇਦ ਮੈਂ ਵਧੀਆ ਕਰ ਸਕਦਾ ਆ ਕਿ ਜਾ ਕੇ ਤੇ ਉਸ ਤੋਂ ਬਾਅਦ ਫਿਰ ਕਾਲਜ ਵਿੱਚ ਹੋਇਆ ਕਾਲਜ ਵਿੱਚ ਫਿਰ ਮੈਂ ਪਲੇਸ ਵਿੱਚ ਪਾਰਟ ਲਿਆ ਫਿਰ ਸਟੇਜ ਤੇ ਐਂਕਰਿੰਗ ਕੀਤੀ ਤੇ ਉੱਥੋਂ ਮੈਨੂੰ ਹੋਰ ਥੋੜੀ ਰੈਕਗਨੀਸ਼ਨ ਕਾਲਜ 'ਚ ਹੀ ਮਿਲ ਗਈ ਕਾਲਜ 'ਚ ਵੀ ਹੁੰਦਾ ਨਹੀਂ ਬੰਦਾ ਥੋੜਾ ਫੇਮਸ ਜਾ ਹੋ ਜਾਂਦਾ ਤੇ ਉੱਥੇ ਮੈਨੂੰ ਹੋਰ ਲੋਕਾਂ ਨੇ ਬਹੁਤ ਸਹਾਰਿਆ ਤੇ ਉਹ ਚੀਜ਼ ਫਿਰ ਮੈਂ ਫੜ ਲਈ ਮੈਂ ਗ੍ਰੈਬ ਕਰ ਲਈ ਮੈਂ ਕਿਹਾ ਮੈਂ ਹੋਰ ਕੁਝ ਕਰ ਹੀ ਨਹੀਂ ਪਾਉਂਗਾ ਤੇ ਉਹ ਚੀਜ਼ ਨੂੰ ਹੀ ਮੈਂ ਕੰਟੀਨਿਊ ਰੱਖਿਆ ਤੇ ਹੌਲੀ-ਹੌਲੀ ਆਡੀਸ਼ਨਸ ਤਿਆਰ ਕੀਤੀ ਐਕਟਿੰਗ ਸਿੱਖੀ ਕਾਲਜ 'ਚ ਹੀ ਥੀਏਟਰ ਕੀਤਾ ਤੇ ਕੌਨਫੀਡੈਂਸ ਬਿਲਡ ਹੁੰਦਾ ਗਿਆ ਤੇ ਹੌਲੀ ਹੌਲੀ ਫਿਰ ਮੈਂ movies ਵਿੱਚ try ਕੀਤਾ serials try ਕੀਤਾ ਫਿਰ ਹੁਣ ਆਪਣੇ ਕੋਲ ਪਲੇਟਫਾਰਮ ਹੈਗਾ social media ਦਾ ਉੱਥੇ ਆਪਾਂ videos create ਕਰ ਸਕਦੇ ਹਾਂ ਨਾ ਤੇ ਉੱਥੇ ਮੈਂ ਲੱਗੇ ਹੋਇਆ ਆਪਣਾ ਸ਼ੌਂਕ ਪੂਰਾ ਕਰ ਰਿਹਾ ਨਾਲੇ enjoy ਕਰ ਰਿਹਾ ਲਾਈਫ ਨੂੰ ਇਹਦੇ ਜੀ ਜੇ ਗੱਲ ਕੀਤੀ ਜਾਵੇ comments ਤੇ ਬਹੁਤ ਜ਼ਿਆਦਾ ਨੈਗੇਟਿਵ ਕਮੈਂਟਸ ਵੀ ਆਉਂਦੇ ਨੇ mostly ਸਰਦਾਰਾਂ ਨੂੰ ਉਹਨਾਂ ਦੀ ਜਿਹੜੀ ਪਾਗ ਟਰਬਨ ਤੋਂ ਹੀ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਉਹ ਗਲਤ ਟਾਰਗੇਟ ਕੀਤਾ ਜਾਂਦਾ ਹੈ ਕਿ ਸਹੀ ਟਾਰਗੇਟ ਕੀਤਾ ਜਾਂਦਾ ਹੈ ਮੇਰਾ ਖਿਆਲ ਆਡੀਅנס ਦਾ ਜਿਹੜਾ view point ਹੁੰਦਾ ਨਾ ਉਹਦੀ ਰਿਸਪੈਕਟ ਕਰਨੀ ਚਾਹੀਦੀ ਆ ਜੀ ਬਟ ਜੇ ਤੁਸੀਂ ਕ੍ਰਿਟਿਸਾਈਜ਼ ਵੀ ਕਿਸੇ ਨੂੰ ਗਾਲਾਂ ਕੱਢ ਕੇ ਕਰ ਰਹੇ ਹੋ ਉਹ ਤਾਂ ਬਹੁਤ ਗਲਤ ਗੱਲ ਆ ਕਿਸੇ ਨੂੰ ਮਾਪਿਆਂ ਦੀ ਗਾਲ ਕੱਢਣੀ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਤੇ ਬਾਕੀ ਤੁਸੀਂ ਜੋ ਮਰਜ਼ੀ ਕਹੋ ਵੀ ਤੁਹਾਨੂੰ ਚੀਜ਼ ਨਹੀਂ ਪਸੰਦ ਤੁਹਾਡੀਆਂ ਵੀਡੀਓਜ਼ ਦੇਖਿਆ ਸੀਗੇ ਇੱਕ ਵੀਡੀਓ ਸੀਗੀ ਤੁਹਾਡੀ ਚੁੰਨੀ ਵਾਲੀ ਬਹੁਤ ਜ਼ਿਆਦਾ ਫੇਮਸ ਉਸ ਜਿਹੜਾ ਕੈਰੈਕਟਰ ਸੀਗਾ ਬਹੁਤ ਵਧੀਆ ਲੱਗਿਆ ਸੀ ਪਰ ਜੀ ਕਮੈਂਟਸ ਦੀ ਗੱਲ ਕਰੀਏ ਕਮੈਂਟਸ ਤੁਹਾਨੂੰ ਬਹੁਤ ਜ਼ਿਆਦਾ 네ਗੇਟਿਵ ਵੀ ਆਏ ਹੋਏ ਸੀਗੇ ਤੇ ਤੁਹਾਨੂੰ ਉਹਨਾਂ ਨੂੰ ਦੇਖ ਕੇ ਡੀਮੋਟੀਵੇਟ ਹੁੰਨੇ ਹੋ ਕਿ ਲੱਗਦਾ ਹੈ ਕਿ ਯਾਰ ਕੁਝ ਨਾ ਕੁਝ ਗੜਬੜ ਕੀਤੀ ਹੋਣੀ ਹੈ ਤਾਂ ਲੋਕਾਂ ਨੇ ਇਦਾਂ ਕਿ ਅ ਨਹੀਂ ਨਹੀਂ ਕਿਉਂਕਿ ਜੇ ਕਮੈਂਟ 네ਗੇਟਿਵ ਹੀ ਹੁੰਦੇ ਨੇ ਤਾਂ ਪੋਜ਼ਿਟਿਵ ਵੀ ਹੁੰਦੇ ਨੇ ਸੋ ਆਪਣਾ ਧਿਆਨ ਪੋਜ਼ਿਟਿਵ ਵਾਲੀ ਹੋਵੇ ਤਾਂ ਜ਼ਿਆਦਾ ਅਸੀਂ ਆਪਣੇ ਆਪ ਨੂੰ ਇੰਪਰੂਵ ਕਰ ਸਕਦੇ ਹਾਂ ਜੇ 네ਗੇਟਿਵਿਟੀ 'ਤੇ ਫੋਕਸ ਕਰਨ ਲੱਗੇ ਫਿਰ ਆਪਣਾ ਕੁਝ ਬਣਨਾ ਵੀ ਨਹੀਂ ਕਿਉਂਕਿ ਦੇਖੋ ਹੁਣ ਕੋਈ ਚੀਜ਼ ਆਪਾਂ ਦੁਕਾਨ ਤੋਂ ਲੈਣ ਜਾਂਦੇ ਆ ਨਾ ਆਪਾਂ ਨੂੰ ਚੀਜ਼ ਪਸੰਦ ਨਹੀਂ ਆਉਂਦੀ ਆਪਾਂ ਇਹ ਤਾਂ ਨਹੀਂ ਕਹਿੰਦੇ ਵੀ ਬੜੀ ਬੇਕਾਰ ਚੀਜ਼ ਬਣਾਈ ਹੈ ਬੜੀ ਗਾਲਾਂ ਕੱਢ ਕੇ ਤਾਂ ਨਹੀਂ ਆਉਂਦੇ ਨਾ ਆਪਾਂ ਉਹਨਾਂ ਜਿਹਨੇ ਬਣਾਈ ਹੁੰਦੀ ਆ ਫਿਰ ਇਸ ਕੰਮ 'ਚ ਕਿਉਂ ਤੇ ਇਹ ਚੀਜ਼ ਬਹੁਤ ਕਈ ਵਾਰੀ ਗਲਤ ਹੋ ਜਾਂਦੀ ਹੈ ਵੀ ਗਾਲਾਂ ਕੱਢਦੇ ਨੇ ਅਦਰਵਾਈਜ਼ 네ਗੇਟਿਵ ਕਮੈਂਟ ਕਰ ਰਹੇ ਆ ਵੀ ਚੀਜ਼ ਪਸੰਦ ਨਹੀਂ ਆਈ ਤੂੰ ਕੁਝ ਵਧੀਆ ਕਰੋ ਉਹ ਟੋਲੇਰੇਬਲ ਬਟ ਗਾਲਾਂ ਕੱਢਦੇ ਨਹੀਂ ਕੱਢਣੇ ਚਾਹੀਦੀਆਂ ਕਿਸੇ ਵੀ ਆਰਟਿਸਟ ਨੂੰ ਲੱਗਦੀ ਨਜਾਇਜ਼ ਹਾਂਜੀ ਨਜਾਇਜ਼ ਲੱਗਦੀ ਉਹ ਚੀਜ਼ ਬੜੀ ਹਰਟ ਕਰਦੀ ਆ ਅੱਛਾ ਰਿਤਿਕ ਰੌਸ਼ਨ ਤੋਂ ਇਲਾਵਾ ਹੋਰ ਕੀ ਦੀ ਕੀ ਦੀ ਆਵਾਜ਼ਾਂ ਕੱਢ ਲੈਣੇ ਹੋਰ ਮੈਂ ਇੱਕ ਪਹਿਲਾਂ ਵੀਡੀਓ ਪਾਈ ਸੀ ਸ਼ਿੰਚਨ ਦੀ ਤੇ ਉਹ ਜਿਹੜਾ ਇੱਕ ਸੁਪਨਾ ਮੂਵੀ ਦਾ ਡਾਇਲੋਗ ਆ ਜ਼ਹਿਰ ਵੇਖ ਕੇ ਪੀਤਾ ਤਾਂ ਕੀ ਪੀਤਾ ਉਹਦਾ ਮੈਂ ਸ਼ਿੰਚਨ ਦੀ ਵੌਇਸ ਚ ਬਣਾਇਆ ਸੀ ਵੀਡੀਓ ਕਾਫੀ ਉਹਦੀ ਰੀਚ ਵਧੀਆ ਆ ਗਈ ਸੀਗੀ ਉਹ ਮੈਂ ਤੈਨੂੰ ਹੁਣ ਸੁਣਾ ਦਿੰਨਾ ਮਾੜੀ ਜੀ ਜ਼ਰ ਵੀ ਕੇ ਪੀਤਾ ਤਾਂ ਕੀ ਪੀਤਾ ਇਸ਼ਕ ਸੋਚ ਕੇ ਕੀਤਾ ਤਾਂ ਕੀ ਕੀਤਾ ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੀ ਭੁੱਲਿਆ ਪਿਆਰ ਵੀ ਜੇ ਲਾਲਚਨਾ ਕੀਤਾ ਤਾਂ ਕੀ ਕੀਤਾ ਓ ਏ ਕਿਆ ਬਾਤ ਹੈ ਬਹੁਤ ਜ਼ਿਆਦਾ ਵਧੀਆ ਆਵਾਜ਼ ਕੱਢਦੇ ਹੋ ਅੱਛਾ ਤੁਹਾਨੂੰ ਲੱਗਦਾ ਜੇ ਇਨ ਫਿਊਚਰ ਤੁਹਾਨੂੰ ਸਿੰਚੇਂਦੀ ਆਵਾਜ਼ ਕੱਢਣ ਦਾ ਮੌਕਾ ਮਿਲੇਗਾ ਤਾਂ ਤੁਸੀਂ ਪ੍ਰੋਪਰਲੀ ਕੱਢੋਗੇ ਹਾਂਜੀ ਹਾਂਜੀ ਜੇ ਸ਼ਿੰਚਨ ਪੰਜਾਬੀ ਚ ਬਣਨੇ ਸ਼ੁਰੂ ਹੋ ਗਏ ਮੈਂ ਹੀ ਕਰੂੰ ਡਬਿੰਗ ਫਿਰ ਹੋਰ ਕੀ ਹੈ ਥੈਂਕ ਯੂ ਥੈਂਕ ਯੂ ਸੋ ਮਚ ਅ ਕਿੱਦਾਂ ਤਾਂ ਲੱਗਦਾ ਜਦੋਂ ਲੋਕ ਆਂਦੇ ਨੇ ਤੁਹਾਡੇ ਕੋਲ ਫੋਟੋ ਕਰਾਉਂਦੇ ਨੇ ਤੁਹਾਨੂੰ ਅਲੱਗ ਪਛਾਣ ਬਣ ਗਈ ਹੈ ਤੁਹਾਡੀ ਬਹੁਤ ਜ਼ਿਆਦਾ ਕਈ ਲੋਕ ਹੁੰਦੇ ਨੇ ਵੀ ਤੁਹਾਡੇ ਤੋਂ ਮੋਟੀਵੇਟ ਵੀ ਹੋਏ ਹੋਣਗੇ ਸਿੱਖਣ ਨੂੰ ਵੀ ਫਿਰਦੇ ਹੋਣਗੇ ਵੀ ਹਾਂ ਅਸੀਂ ਤੁਹਾਡੇ ਵਰਗਾ ਬਣਨਾ ਹੈ ਤੁਹਾਡੇ ਤੁਹਾਡੇ ਤੋਂ ਕੁਝ ਸਿੱਖਣਾ ਹੈ ਕਿੱਦਾਂ ਤਾਂ ਲੱਗਦਾ ਇਹ ਤਾਂ ਅ ਫੇਮਸ ਤਾਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਗਿਆ ਹਲੇ ਮੈਂ ਫੇਮਸ ਤਾਂ ਨਹੀਂ ਹੋਇਆ ਬਟ ਫਿਰ ਵੀ ਥੋੜੀ ਬਹੁਤੀ ਮੈਨੂੰ ਪਛਾਣ ਜਿਹੜੀ ਮਿਲੀ ਇੰਸਟਾਗ੍ਰam ਤੋਂ ਮੈਨੂੰ ਕਈ ਵਾਰੀ ਜਿਵੇਂ ਗੁਰਦੁਆਰਾ ਸਾਹਿਬ ਮੈਂ ਜਾਣਾ ਹੋਣਾ ਕਈ ਵਾਰੀ ਉੱਥੇ ਮੈਨੂੰ 2-3 ਵ ਇੱਕ ਛੋਟਾ ਜਿਹਾ ਬੱਚਾ ਮਿਲਿਆ ਸੀ ਮੈਨੂੰ ਤੇ ਇੱਕ ਤਾਂ ਮੇਰੇ ਹਾਨ ਦਾ ਹੀ ਸੀ ਤੇ ਉਹ ਕਹਿੰਦਾ ਵੀ ਤੁਹਾਡੇ ਵੀਡੀਓਜ਼ ਦੇਖੀ ਸੀ ਮੈਨੂੰ ਬਹੁਤ ਵਧੀਆ ਲੱਗਿਆ ਸੀ ਇੱਕ ਨੇ ਤਾਂ ਫੋਟੋ ਵੀ ਕਰਵਾਈ ਸੀਗੀ ਤੇ ਹੋਰ ਕਿਤੇ ਮੈਂ ਇੱਕ ਵਾਰੀ ਅੰਮ੍ਰਿਤਸਰ ਗਿਆ ਸੀਗਾ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਉੱਥੇ ਜਲਿਆਂ ਵਾਲਾ ਬਾਗ ਚ ਮੈਨੂੰ ਮਿਲਿਆ ਸੀਗਾ ਇੱਕ ਮੁੰਡਾ ਮਿਲਿਆ ਸੀ ਤੇ ਉਹ ਵੀ ਮੈਨੂੰ ਪਛਾਣ ਗਿਆ ਸੀ ਮੈਨੂੰ ਬਹੁਤ ਵਧੀਆ ਲੱਗਦਾ ਇਦਾਂ ਸਿੱਖਣ ਦੀ ਗੱਲ ਇਦਾਂ ਵੀ ਸਿੱਖਦਾ ਹਰ ਕੋਈ ਬੰਦਾ ਮੇਰਾ ਮੈਨੂੰ ਲੱਗਦਾ ਵੀ ਲਾਈਫ ਐਕਸਪੀਰੀਅੰਸ ਤੋਂ ਹੀ ਆ ਜੀ ਵੀ ਜੋ ਉਹਨੇ ਆਪ ਐਕਸਪੀਰੀਅੰਸ ਕੀਤਾ ਹੁੰਦਾ ਉੱਥੇ ਹੀ ਸਿੱਖਦਾ ਵ ਬਟ ਜੋ ਨੂੰ ਨਿਖਾਰ ਉਹਦੇ ਚ ਆਪਣੇ ਪਰਸਨਲ ਐਕਸਪੀਰੀਅੰਸ ਤੋਂ ਆਊਗਾ ਉਹ ਉੱਥੇ ਹੀ ਆਊਗਾ ਤੇ ਮੈਂ ਜੋ ਸਿੱਖੀ ਆ ਚੀਜ਼ ਹਮੇਸ਼ਾ ਆਪਣੇ ਆਪ ਤੋਂ ਜ਼ਿਆਦਾ ਸਿੱਖੀ ਆ ਵੀ ਮੈਂ ਪਹਿਲਾਂ ਕੀ ਸੀਗਾ ਤੇ ਹੁਣ ਕੀ ਆ ਆਪਣੇ ਆਪ ਨਾਲ ਹੀ ਆਪਣੇ ਆਪ ਨੂੰ ਕੰਪੇਅਰ ਕਰਨਾ ਚਾਹੀਦਾ ਜੇ ਆਪਾਂ ਦੂਜਿਆਂ ਵੱਲ ਦੇਖ ਕੇ ਕੰਪੇਅਰ ਕਰ ਰਹੇ ਹਾਂ ਫਿਰ ਆਪਾਂ ਡਿਪਰੈਸ਼ਨ 'ਚ ਹੀ ਜਾਵਾਂਗੇ ਹੋਰ ਕੁਝ ਨਹੀਂ ਹੋਣਾ ਆਪਣਾ ਇਹੀ ਚੀਜ਼ ਮੈਂ ਅੱਛਾ ਕਰਦੇ ਸਪੋਰਟ ਕਰਦੇ ਨੇ ਕਿ ਕਿਉਂਕਿ ਲਾਈਨ ਬਹੁਤ ਜ਼ਿਆਦਾ ਡਿਫਰੈਂਟ ਹੈ ਤੇ ਬਹੁਤ ਅੱਗੇ ਵੱਧ ਚੁੱਕੇ ਹਾਂ ਤਾਂ ਹੋਰ ਵੀ ਰੱਬ ਕਰੇ ਹੋਰ ਵੀ ਅੱਗੇ ਵੱਧੂਗੇ ਵੀ ਕਰਦੇ ਨੇ ਮਤਲਬ ਸਪੋਰਟ ਕਰਦੇ ਨੇ ਹਾਂਜੀ ਹਾਂਜੀ ਮੇਰੇ ਮਮ ਡੈਡ ਬਹੁਤ ਸਪੋਰਟ ਕਰਦੇ ਨੇ ਤੇ ਇੱਕ ਦੋ ਵਾਰ ਪਾਪਾ ਨੇ ਪਹਿਲਾਂ ਕਿਹਾ ਸੀ ਵੀ ਜਦੋਂ ਮੈਂ ਵੀਡੀਓਜ਼ ਬਣਾਉਂਦਾ ਸੀ ਤੇ ਕੋਈ ਰਿਟਰਨ ਨਹੀਂ ਮਿਲਦਾ ਸੀ ਕੋਈ ਕੰਮ ਨਹੀਂ ਮਿਲਦਾ ਸੀ ਕਹਿੰਦਾ ਸੀ ਵੀ ਤੂੰ ਯਾਰ ਕੁਝ ਬਣ ਨਹੀਂ ਰਿਹਾ ਤੇਰਾ ਕੁਝ ਹੋਰ ਕਰ ਤੂੰ ਫਿਰ ਮੈਂ ਕੋਈ ਨਹੀਂ ਮੈਂ ਕਿਹਾ ਕੋਈ ਨਹੀਂ ਕਰਦੇ ਨੇ ਤਾਂ ਕਹਿਣਾ ਹੀ ਕਿਉਂਕਿ ਉਹ ਹਮੇਸ਼ਾ ਆਪਣੇ ਬੱਚੇ ਦਾ ਭਲੇ ਚ ਚਾਹੁੰਦੇ ਆ ਵੀ ਕਿਤੇ ਇਹ ਮਤਲਬ ਪੈਸੇ ਕਮਾਵੇ ਸਕਸੈਸਫੁਲ ਹੋ ਜਾਏ ਨਾ ਵੀ ਜੇ ਇੱਥੇ ਨਹੀਂ ਬਣਦਾ ਉਧਰ ਟਰਾਈ ਕਰੇ ਕਿਤੇ ਬਟ ਮੇਰਾ ਸਿਵਲ ਕੋਈ ਗੱਲ ਨਹੀਂ ਮੈਂ ਲੱਗਿਆ ਰਹੂੰਗਾ ਨਾਲ ਜੋਬ ਵੀ ਕੀਤੀ ਫਿਰ ਆਪਾਂ ਆਪਣਾ ਵੀ ਮੈਨੇਜ ਕਰ ਰਹੇ ਆ ਤੇ ਵਧੀਆ ਹੋ ਰਿਹਾ ਸਭ ਕੁਝ ਮੈਨੂੰ ਵਧੀਆ ਲੱਗ ਰਿਹਾ ਲਾਈਫ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ ਅੱਜ ਤੱਕ ਇੰਨੀ ਜਰਨੀ ਕੀਤੀ ਹੋਈ ਹੈ ਇੰਨੇ ਮੈਕੈਨਿਕ ਲਾਗਰ ਨਾਲ ਵੀ ਕੰਮ ਕੀਤਾ ਹੋਇਆ ਹੈ ਕਿੱਦਾਂ ਦਾ ਰਿਹਾ ਲਾਈਫ ਦਾ ਐਕਸਪੀਰੀਅੰਸ ਲਾਈਫ ਦਾ ਐਕਸਪੀਰੀਅੰਸ ਬਹੁਤ ਹੀ ਵਧੀਆ ਰਿਹਾ ਮੈਂ ਕਹੂੰਗਾ ਵੀ ਮਾੜਾ ਨਹੀਂ ਰਿਹਾ ਕਿਉਂਕਿ ਮੈਨੂੰ ਓਪਰਚ्युनिटीज ਮਿਲੀਆਂ ਨੇ ਸ਼ਾਇਦ ਜਾਂ ਫਿਰ ਆਪਣੇ ਆਪ ਨੂੰ ਮੈਂ ਉਸ ਤਰੀਕੇ ਦਾ ਕਰ ਲਿਆ ਸੀ ਵੀ ਓਪਰਚ्युनिटीज ਆ ਰਹੀਆਂ ਸੀ ਤੇ ਉਹ ਚੀਜ਼ ਬਹੁਤ ਪੋਜ਼ਿਟਿਵ ਲੱਗਦੀ ਆ ਬਾਕੀ ਵਰਸਟ ਐਕਸਪੀਰੀਅੰਸ ਤਾਂ ਚੱਲਦੇ ਰਹਿੰਦੇ ਨੇ ਉਹ ਇਦਾਂ ਨਹੀਂ ਵੀ ਹੁਣ ਚਲੋ ਵਰਸਟ ਹੋ ਗਿਆ ਤਾਂ ਹੁਣ ਵਧੀਆ ਚੱਲਣਾ ਅਪਸ ਐਂਡ ਡਾਊਨਸ ਤਾਂ ਪਾਰਟਸ ਨੇ ਲਾਈਫ ਤੇ ਹੈ ਨਾ ਤੇ ਉਹ ਤਾਂ ਹੁੰਦੇ ਰਹਿੰਦੇ ਜਾਂਦੇ ਜਾਂਦੇ ਕੋਈ ਡਾਇਲੋਗ ਸਾਡੇ ਆਡੀਅנס ਲਈ ਜੋ ਕਿ ਮੈਸੇਜ ਵੀ ਦੇਣਾ ਚਾਹੂੰਗੇ ਤੇ ਨਾਲ ਦੀ ਨਾਲ ਮਿਮਿਕਰੀ ਵੀ ਕਰਕੇ ਦਿਖਾਣਾ ਚਾਹੂੰਗੇ ਆ ਜਾਂਦੇ ਜਾਂਦੇ ਹਰਪਜਨਮਨ ਸਾਹਿਬ ਦਾ ਇੱਕ ਗਾਣਾ ਮੈਂ ਗਾ ਦੇਣਾ ਤੁਹਾਡੇ ਵਾਸਤੇ ਅੱਛਾ ਤੈਨੂੰ ਸਡ ਜਾਂਦੀ ਵਰਦਾ ਸਲਾਮ ਇਹੀ ਸੱਡ ਪਿਆਰ ਦਾ ਸੁਨੇਹਾ ਤੇਰੇ ਨਾਮ ਸਾਨੂੰ ਤੇਰੀ ਯਾਦ ਆਉਂਦੀ ਰਾਣੀ ਸੁਭਾਸ਼ਮ ਅਛਾ ਤੈਨੂੰ ਸਾਡਾ ਜਾਂਦੀ ਵਾਰ ਦਾ ਸਲਾਮ ਬਸ ਆਪਣਾ ਪੋਜ਼ਿਟਿਵ ਰਹੋ ਤੇ ਜੋ ਤੁਹਾਨੂੰ ਵਧੀਆ ਲੱਗਦੀ ਚੀਜ਼ ਤੁਸੀਂ ਕਰੋ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਣੀਆਂ ਨੇ ਬਣਾਓ ਜੇ ਕੋਈ ਬੋਲਦਾ ਵੀ ਹੈ ਨੈਗੇਟਿਵ ਕਮੈਂਟ ਕਰਦਾ ਨਾ ਸੁਣੋ ਤੁਸੀਂ ਬਣਾਏ ਚੱਲੋ ਕਿਉਂਕਿ ਤੁਹਾਡਾ ਫੈਸਲਾ ਆਡੀਅנס ਕਰੋਗੀ ਤੁਹਾਡੇ ਰਿਸ਼ਤੇਦਾਰ ਨਹੀਂ ਕਰ ਸਕਦੇ ਵੀ ਇਹ ਤਾਂ ਵਧੀਆ ਕਿ ਨਹੀਂ ਤੁਸੀਂ ਬਣਾਓ ਵੀਡੀਓਜ਼ ਤੁਹਾਨੂੰ ਆਡੀਅנס ਪਿਆਰ ਦੇਊਗੀ ਸਪੋਰਟ ਕਰੋਗੀ ਤੁਸੀਂ ਖਿੱਚੀ ਚੱਲੋ ਕੰਮ ਬਾਕੀ ਪਰਵਾਹ ਨਾ ਕਰੋ ਟੈਨਸ਼ਨ ਨਾ ਲਓ ਅਪਸ ਐਂਡ ਡਾਊਨਸ ਆਰ ਦਾ ਪਾਰਟ ਆਫ ਲਾਈਫ ਸੋ ਚਿੱਲ ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ ਜੇ ਗੱਲ ਕੀਤੀ ਜਾਵੇ ਮਿਮਿਕਰੀ ਦੀ ਤੁਸੀਂ ਆਵਾਜ਼ਾਂ ਜਣੀਆਂ ਨੇ ਸੁਣ ਲੀਆਂ ਨੇ ਜੇ ਤੁਹਾਡੇ ਅੰਦਰ ਵੀ ਕੁਝ ਇਦਾਂ ਦਾ ਟੈਲੈਂਟ ਹੈ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸ ਦਿਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਕਰ ਦਿਓ ਤੇ ਹੋਰ ਇਦਾਂ ਦੀ ਵੀਡੀਓਜ਼ ਦੇਖਣ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ ਦਿ ਸਿਟੀ ਹੈਡਲਾਈਨ ਮੈਂ ਨਿਹਾਂ ਮਲਿਕ ਕੈਮਰਾ ਪਰਸਨ ਵਿਸ਼ੁਨ